ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ ਬਾਈ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਰਾਮਪੁਰ ਫੂਲ ਸ਼ਹਿਰ ਆ ਗਿਆ, ਇਧਰੋਂ ਸਲਾਪੁਰ ਆ ਜਾਂਦਾ, ਵਿਚਾਲੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਬਾਈ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ, ਮਗਰ ਬੱਚੇ ਬਾਈ, ਤੀਜਾ ਦਿਨ ਅੱਜ ਸੂਈ ਨੂੰ।
ਠੀਕ ਆ।
ਨਾਲ ਉਹਨੂੰ ਬੱਚੇ ਦੇ ਨਾਲ ਹੀ ਹੈ ਜੀ।
ਬੱਚੀ ਬਹੁਤ ਚੰਗੀ ਆ ਨਾ?
ਹਾਂ, ਬਹੁਤ ਚੰਗੀ ਹੈ ਬਾਈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬਹੁਤ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀ ਤੇ ਨਾੜੂਆ ਨਾਲ ਤਾਜੀ ਸੂਈ ਵੀ ਆ।
ਜਾਤ ਪਾਤ ਵਾਲੀ ਐ ਨੀ ਗੱਲ, ਮੂੰਹ ਗੁਲਾਬੀ ਐ ਨੀ, ਠੰਡੀ ਸੀਲ ਆ, ਬੈਠ ਲੈ ਬਾਈ।
ਠੀਕ ਆ। ਲੈ ਠੀਕ ਆ।
ਹੁਣ ਚੌਦਾਂ ਕਿਲੋ ਬੋਲਾ ਹੋਊ ਕੰਡਿਆ ਲੈ, ਫਿਟਿੰਗ ਵਾਲਾ ਲੈ ਪਿਆ ਡਾਕਟਰ ਦੇਖ।
ਹੂੰ, ਲੇਵੇ ਦੀ ਫੀਡਿੰਗ ਚੈੱਕ ਕਰ ਲਓ ਨੇੜ ਤੋਂ, ਕਮਾਲ ਆ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਚੱਲ ਪੁੱਤ, ਠੰਡੀ ਸੀਲ ਇੰਨੀ ਆ। ਇਧਰੋਂ ਦਿਖਾ ਦੇ ਡਾਕਟਰ ਥਾਣ ਤੁਹਾਨੂੰ। ਲੈ ਇੱਧਰ ਦੀ ਬਹਿ ਕੇ ਚਲੋ ਉਧਰ ਦੀ ਚੱਲ ਪੁੱਤ।
ਮੂਹਰੋਂ ਵੀ ਲੇਵਾ ਬਹੁਤ ਚੰਗਾ, ਗਿੱਠ ਲੇਵਾ ਮੂਹਰ ਨੂੰ ਆਣ। ਲੈ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ ਲੱਗਿਆ, ਲੇਵਾ ਦੇਖੋ ਕਮਾਲ ਤੇ ਢਾਂਚਾ ਫੁੱਲ ਚੰਗਾ, ਫੁੱਲ ਕੱਦ, ਲੰਮੀ ਲੰਮੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ ਲੈ, ਠੰਡੀ ਸੀਲ ਤਾਂ ਇੰਨੀ ਡਾਕਟਰ ਲੈ, ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਥਾਣ ਥੁਣ ਇੱਧਰ ਦੀ ਕਿੰਨਾ ਚੰਗਾ ਲੱਗਿਆ ਇਹਨੂੰ ਬੱਚੀ ਨੂੰ।
ਕਹਿਣਾ ਕਰਮ ਵਾਲੇ ਨੇ ਕੁਛ। ਹੂੰ, ਮੁੱਠੀ ਵਾਲਾ ਥਣ ਹੈ ਕੱਲਾ। ਲੈ ਲੇਵਾ ਦੇਖੋ, ਡੇਢ ਗਿੱਠ ਲੇਵਾ ਮੂੰਹ ਨੂੰ ਗਿਆ।
ਅਠਾਰਾਂ ਕਿਲੋ ਵੀ ਕੰਡਿਆਂ ਦਾ ਦੁੱਧ ਫੈਟ ਵਾਲਾ ਲੇਵਾ ਦੇ, ਇੱਥੋਂ ਸਟਾਰਟਿੰਗ ਹੈ, ਤੂੰ ਨਿਕਲੋ ਤਾਂ ਪਿੱਛੇ ਦੀ ਕਰਾ ਪੂਰਾ ਫਿਟਿੰਗ ਵਾਲਾ ਲੈ,
ਹੂੰ, ਸਹੀ ਗੱਲ, ਇੱਥੇ ਤੱਕ ਲੇਵਾ ਵਗ ਜਾਂਦਾ। ਲੈ ਫੀਟਿੰਗ ਵਾਲਾ ਲੇਵਾ ਥਣ ਦੇ।
ਐ ਨੀ ਟੁੱਟ ਜੂ ਲੇਵਾ, ਟੁੱਟਣ ਟੱਟਣ ਵਾਲਾ ਕੰਮ ਨਹੀਂ ਨਾ।
ਹੂੰ, ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ ਕਰਮ ਵਾਲੀ, ਬੱਚਾ ਮਗਰ ਬੱਚੀ ਆ ਤੇ ਜੇਰ ਵਗੈਰਾ ਓਕੇ ਬਾਈ?
ਹਾਂ ਹਾਂ ਬਈ, ਉਹਦੀ ਗਾਰੰਟੀ ਹੋਊਗੀ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ।
ਕੱਦ ਵਾਲੀ ਹੈ ਬਈ, ਛੋਟੀ ਨਹੀਂ ਵਾਲਾ ਮੰਨ ਕੇ ਜੇ ਨਾ, ਚੌੜੀ ਚੂੜੀ ਫੁੱਲ ਆ।
ਹਾਂਜੀ। ਹੂੰ, ਕੱਦ ਚੰਗਾ ਬਾਈ, ਛੋਟੀ ਨਾ ਮੰਨਿਓ।
ਠੰਡੀ ਠੰਡੀ ਤਾਂ ਇੰਨੀ ਆ ਵਿਚਾਰੀ, ਭਾਵੇਂ ਵਿਹੜੇ 'ਚ ਖੜਾ ਕੇ ਚੋਲਾ ਲੈ, ਬੱਚੇ ਬੁੱਚੇ ਦਾ ਕੋਈ ਚੱਕਰ ਨਹੀਂ ਲੈ।
ਹੂੰ, ਲੈ ਬਾਈ, ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਬੈਠਾ ਧਾਰਾਂ ਮਾਰੀ ਚੱਲ। ਚਵਾਈ ਦੇਖੋ ਫੁੱਲ ਚੰਗੀ ਆ, ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ। ਲੈ ਬਾਹਲਾ ਚੰਗਾ ਚੋਣ ਲੱਗਿਆ ਨਾ ਕਰਮ ਵਾਲੀ।
ਬਾਈ, ਇੱਕ ਨੰਬਰ ਰੂਲ ਹੈ, ਆਪਾਂ ਅੰਦਰ ਟਿਕਾ ਕੇ ਦੋਨਾਂ ਥਾਂ ਧਾਰਾਂ ਮਾਰਾਂ, ਐ ਨੀ ਵੀ ਅਗਲਾ ਵੀ ਵਿਹੜੇ 'ਚ ਖੜਾ ਕੇ ਦੋਨੇ ਪਾਸੇ ਚੋ ਚੋ ਲੈਣਾ, ਬੁੜੀਆਂ ਚੋਲੇ, ਜਵਾਕ ਚੋਲੇ, ਕੋਈ ਚੋਲੇ ਲੈ।
ਹੂੰ, ਸਹੀ ਗੱਲ ਆ। ਹੂੰ, ਸਹੀ।
ਠੰਡੀ ਸੀ ਲੇਵਾ ਦੇ ਫਿਟਿੰਗ ਵਾਲਾ ਡਾਕਟਰ, ਲੇਵਾ ਬਹੁਤ ਆ ਬੱਚੀ ਨੂੰ।
ਹੂੰ, ਠੰਡੀ ਠੰਡੀ ਫੁੱਲ ਆ। ਲੇਵੇ ਦੀ ਜਿਹੜੀ ਫਿਟਿੰਗ ਹੈ ਨਾ ਬਾਹਲੀ ਤਕੜੀ ਹੈ ਕਰਮ ਵਾਲੀ ਦੀ, ਕੋਈ ਟੁੱਟ ਮਾਨੀ ਤੇ ਨਿਰਾ ਦੁੱਧ ਵਾਲਾ ਲੇਵਾ।
ਹਾਂ, ਸੋਹਣੀ ਸੁਨੱਖੀ ਲੰਮੀ ਲੰਮੀ ਫੁੱਲ ਆ ਬਾਈ।
ਹੂੰ, ਤੇ ਕੀ ਮੁੱਲ ਆ ਭਰਾ ਜਾਇਜ਼?
ਬਾਈ ਮੁੱਲ ਕਰਾਉਣਾ ਦਾ ਪੈਂਹਠ ਕਰਾ ਲੇ ਕੋਈ ਵਾਲਾ ਪਾਉਂਦੀ ਹਨਾ, ਸੱਠ ਪੈਂਹਠ ਜਿੰਨਾ ਮਰਜ਼ੀ, ਪਚਵੰਜਾ ਹਜ਼ਾਰ ਰੁਪਏ ਚ ਛੋੜ ਹੋਊ ਮਸਾਂ।
ਹੂੰ, ਪਚਵੰਜਾ ਹਜ਼ਾਰ ਦੀ
ਹਾਂ ਬਈ, ਛੋੜ ਹੋਊ ਮਰਜ਼ੀ ਦੀ ਆਪਣੀ ਦੀ ਉਹ ਵੀ।
ਜਮਾ ਜਾਇਜ਼ ਮੁੱਲ ਆ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੈਂਹਠ ਸੱਠ ਸੱਤਰ ਜਿੰਨਾ ਮਰਜ਼ੀ ਕਰਾ ਲਓ।
ਮੇਰਾ ਵੀਰ ਇੱਕ ਹੋਰ ਬੇਨਤੀ ਆ ਬਾਈ ਯਾਰ, ਪਹਿਲਾਂ ਵੀਡੀਓ ਚਲਾ ਕੇ ਸਾਰੀ ਦੇਖ ਲੈ ਗਾਂ ਹਨਾ, ਅਕੇਲੀ ਮੇ ਪਰਜ ਲਿਆ, ਬਾਅਦ ਚ ਸਾਈ ਪਾਏ, ਪਹਿਲਾਂ ਵਾਲਾ ਰੋਕ ਲੈਂਦਾ, ਬਾਅਦ ਚ ਸਾਈ ਵਾਲਾ ਕਹਿੰਦਾ ਵੀ ਪੌਣਾ ਦਸ ਮਿੰਟ ਵੀਹ ਮਿੰਟ, ਉਹ ਕੰਮ ਨਾ ਕਰੇ।
ਹੂੰ ਹੂੰ ਹੂੰ, ਠੀਕ ਆ ਬਾਈ।
ਹੂੰ
ਹੂੰ, ਲੈ ਬਾਈ, ਐਂ ਬਾਈ ਦਾ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੱਕਰ ਹੀ ਨਹੀਂ ਬਾਈ, ਲੈ ਲੈ
ਤੇ ਲੈ ਚਵਾਈ ਦਿਖਾਉਣੀ, ਚੂਣ ਬਾਹਲਾ ਚੰਗਾ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਕਿ ਨਹੀਂ।
ਬੱਚਾ ਲਾ ਨਾ ਲਾ ਯਾਰ, ਪੱਬ ਨਹੀਂ ਲੈਂਦੀ, ਗਾਰੰਟੀ ਹੈ ਬਈ, ਭਾਵੇਂ ਐਂ ਮੰਗਾ ਲੇ ਕੋਈ ਵਾਲੇ ਦੇ ਘਰ ਤੇ ਕਦੀ।
ਹੂੰ ਸਹੀ ਗੱਲ ਆ ਬਈ। ਲੈ ਚੂਣ ਬਾਹਲਾ ਚੰਗਾ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ। ਕਿਆ ਬਾਤ, ਚਵਾਈ ਬਹੁਤ ਚੰਗੀ ਆ ਨਾ, ਮੋਟੀ ਮੋਟੀ ਚਵਾਈ ਹੈ।
ਇੱਕ ਨੰਬਰ ਬਈ, ਇੱਕ ਨੰਬਰ। ਥੱਲੇ ਦਾ ਹੱਥ ਨਾ ਲਾਵੇ। ਲੈ
ਹੂੰ ਲੈ ਕਿਆ ਬਾਤ ਹੈ ਬਈ, ਬਾਹਲਾ ਚੰਗਾ ਚੋਣ ਆ, ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ ਬਈ, ਜਿਵੇਂ ਮਰਜ਼ੀ ਬਾਈ।
ਲੈ ਐ ਕੋਈ ਬੱਚਾ ਨਹੀਂ ਲਾਇਆ, ਨਿਆਣਾ ਨਹੀਂ ਪਾਇਆ, ਲੇਵਾ ਲੂਵਾ ਡਾਕਟਰ ਲੈ ਇੱਕ ਨੰਬਰ ਆ ਥੱਲੇ ਦਾ
ਹੂੰ ਕਿਆ ਬਾਤ। ਵੱਡੀ ਗੱਲ ਯਾਰ ਮੁੱਲ ਦੀ ਆ, ਮੁੱਲ ਵੀ ਜਮਾ ਜਾਇਜ਼ ਆ ਬਈ, ਮੁਫਤ ਵਾਲਾ ਭਾਈ ਆ, ਸਹੀ ਗੱਲ ਆ।
ਬਾਈ, ਜਮਾ ਮੁਫਤ ਲਾ ਭਾ ਅੱਜ ਤਾਂ ਫਿਰ ਹੁਣ।
ਅੱਗੇ ਦੋ ਨੰਬਰ ਤੇ।
ਇਹਦੀ ਬਾਈ ਜੇਰ ਪਈ ਆ, ਸੁਬਾਹ ਹੀ ਸੂਈ ਆ ਚਾਰ ਵਜੇ।
ਠੀਕ ਆ, ਬੱਠਲ ਚ ਪਈ ਆ ਨਾ ਇਹਦੀ ਜੇ।
ਹਾਂ, ਮਗਰ ਇਹਦੇ ਬੱਚਾ ਸਾਢੇ ਚਾਰ ਕਿਲੋ ਬੋਲਾ ਇਹਦਾ ਕੱਢਤਾ ਬਈ ਆਪਾਂ, ਠੀਕ ਆ।
ਠੀਕ ਆ, ਮਗਰ ਬੱਚਾ। ਓਕੇ। ਹੂੰ ਠੀਕ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂਗਾ। ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਪਲੂਣ ਦਾ ਬਾਈ, ਸੋਲਾਂ ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਦੂਗੀ।
ਹੂੰ ਠੀਕ ਆ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਕੱਦ ਚੰਗਾ, ਥਣ ਲੇਵਾ ਬੜਾ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਬਈ, ਥੋੜਾ ਜਿਹਾ ਕਰਾਵਾ ਪਾਣਾ ਮੱਝਾਂ ਵਰਗਾ ਦੁੱਧ ਨਾਲੇ।
ਹੂੰ ਕ੍ਰੋਸ ਪਾਉਂਦਾ ਕਰਕੇ ਫੈਂਟ ਫੁੱਲ ਆਉਣੀ ਆ ਇਹਦੀ, ਗਰਮੀ ਬਿਲਕੁਲ ਨਹੀਂ ਮੰਨਦੀ।
ਲੈ ਠੰਡੀ ਸੀਲ ਦਾ ਇਹਦਾ ਵੀ ਕੋਈ ਅੰਤ ਨਹੀਂ ਬਾਈ।
ਠੀਕ ਆ।
ਇਹ ਥੋੜਾ ਬੱਚੇ ਦਾ ਕਰੂਗੀ ਤਾਜੀ ਕਰਕੇ ਉਧਰ ਨੂੰ ਜਾਂਦੀ ਆ, ਚੋ ਜਿਵੇਂ ਮਰਜ਼ੀ ਲੈ, ਉਹਦਾ ਵਾਲਾ ਕੰਮ ਹੀ ਇਹਦਾ ਵੀ।
ਹੂੰ ਠੀਕ ਆ ਬਾਈ। ਤੋਰਾ ਦੇਖੋ ਇੱਕ ਨੰਬਰ, ਕੱਦ ਵੱਡ, ਥਣ ਲੇਵਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਬਰੀਟ ਦੇਖੋ ਬਾਈ, ਬਰੀਟ ਬੈਠ ਤੇ ਫੁੱਲ ਆ, ਸੂਈ ਸਵਾਈ ਆ।
ਥਣ ਬਹੁਤ ਚੰਗਾ ਲੱਗਾ ਦੁੱਧ ਵਾਲਾ ਬਾਈ,
ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਾਈ, ਕਿਆ ਬਾਤ ਆ। ਲੈ ਬਾਈ ਪਾਲਾ ਨਿਆਣਾ ਵੀਰੇ, ਕੋਈ ਨੀ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂਗਾ ਬਾਈ।
ਜੇ ਮਰਜ਼ੀ ਵੀ ਨਿਆਣਾ ਪਾਲਾ, ਇਹ ਨਹੀਂ ਗੱਲ ਕੋਈ ਚੱਕਰ। ਲੈ
ਹਾਂ, ਠੰਡੀ ਠੁੰਡੀ ਦਾ ਕਰਮ ਵਾਲੀ ਫੁੱਲ ਆ ਬਾਈ।
ਚਵਾਈ ਚੂਈ ਤਾਂ ਇੱਕ ਨੰਬਰ ਆ ਡਾਕਟਰ ਵਾਲਾ।
ਹੂੰ ਲੈ ਚੋਣ ਦੇਖੋ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਥਣ ਮੋਟੀ ਵਾਲਾ ਬਾਈ, ਚਵਾਈ ਤਾਂ ਆਪੇ ਇੱਕ ਨੰਬਰ ਹੋਣੀ ਚਾਹੀਦੀ ਹੈ।
ਹੂੰ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਲੈ
ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਬਾਹਲਾ ਚੰਗਾ ਚੋਣ ਲੱਗਿਆ ਨਾ ਕਰਮ ਵਾਲੀ ਨੂੰ, ਕਿਆ ਬਾਤ।
ਬਾਈ ਇੱਕ ਨੰਬਰ ਆ, ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ,
ਹੂੰ ਠੰਡੀ ਸੀਲ ਦਾ ਬਾਈ ਦੀ ਗੱਲ ਸਹੀ ਹੈ, ਕੋਈ ਅੰਤ ਨਹੀਂ ਭਰਾ, ਜਿਵੇਂ ਮਰਜ਼ੀ ਬੈਠਾ ਰਹੇ, ਹਿੱਲਣਾ ਤਾਂ ਹੈ ਹੀ ਨਹੀਂ ਬਾਈ ਕਰਮ ਵਾਲੇ।
ਪੱਬ ਨਹੀਂ ਲਿਆਉਂਦੀ ਬਾਈ।
ਹੂੰ ਕਿਆ ਬਾਤ, ਦੱਸਦੀ ਆ ਵੀ ਚਵਾਈ ਆ।
ਲੈ ਥਣ ਥੂਣ ਦੇਖ ਲੈ ਬਈ,
ਲੈ ਲੈ ਮੁੱਠੀ ਵਾਲਾ ਥਣ ਲੈ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕ।
ਲੈ ਜੇ ਥਣ ਦੀ ਮਰਜ਼ੀ ਮਾਰ ਲਾ ਧਾਰ, ਐ ਨਹੀਂ ਗੱਲ।
ਹੂੰ ਠੀਕ ਆ ਬਾਈ।
ਥੱਲੇ ਦਾ ਇੱਕ ਨੰਬਰ ਆ ਬਾਈ ਯਾਰ, ਥੱਲੇ ਦਾ ਕੋਈ ਹੱਥ ਨਾ ਲਾਵੇ, ਠੰਡੀ ਸੀਲ ਦਾ ਫੁੱਲ ਗਾਰੰਟੀ ਆ।
ਹੂੰ ਤੇ ਕੀ ਮੁੱਲ ਆ ਭਰਾ ਦਾ ਜਾਇਜ਼ ਹੈ?
ਇਹ ਇਕਵੰਜਾ ਹਜ਼ਾਰ ਦੀ ਦੇ ਦਾਂਗੇ ਬਸ ਬਾਈ, ਇਕਵੰਜਾ ਦੀ ਕਰਦਾ ਮਾੜਾ ਮੋਟਾ ਬਾਈ।
ਮਾਨਤਾਨ ਹੋ ਜੂ ਇਕਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਵੀ ਚੰਗਾ ਕਰ।
ਇਹਦਾ ਸੂਏ ਚਾਹੇ ਬਾਈ, ਸੂਆ ਲੱਕਾ ਲੁੱਕਾ ਜੋ ਕੱਢ ਗਈ ਬਾਹਰ ਹੋਰ ਹੀ ਬਣ ਜਾਣਾ।
ਹੂੰ ਸਹੀ ਗੱਲ ਆ ਬਈ। ਅੱਗੇ ਭਰਾ ਲਾਸਟ ਕਿਹੜਾ ਸੂਆ ਸੂਈ ਆ?
ਇਹਨੂੰ ਬਈ ਅੱਠ ਨੌਂ ਦਿਨ ਹੋ ਗਏ ਸੂਈ ਨੂੰ, ਠੀਕ ਆ।
ਹੂੰ।
ਤਿਲ ਆ ਬਈ ਆ ਤੁਹਾਨੂੰ।
ਠੀਕ ਹੈ, ਇੱਕ ਥਾਂ।
ਧਾਰਾਂ ਆਉਂਦਾ ਆਪਾਂ ਤਿਲ ਕਰਕੇ ਛੇ ਦੰਦ ਦਾ ਮੂੰਹ, ਪੂਰੀ ਵੱਡੀ ਫਾਰਮ।
ਠੀਕ ਆ।
ਅਠਾਰਾਂ ਕਿਲੋ ਕੰਡਿਆਂ ਦਾ ਦੁੱਧ ਆਪਣੇ ਕੋਲੇ ਬਈ, ਚਾਰ ਦਿਨ ਚੋ ਕੇ ਲੈ ਜਾਏਗਾ, ਕੋਈ ਚੱਕਰ ਨਹੀਂ।
ਅਠਾਰਾਂ ਕਿਲੋ। ਓਕੇ ਬਾਈ, ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਲੈ ਲੈ।
ਹਾਂ, ਵੱਡੀ ਬੁੱਢੀ ਦਾ ਲੰਮੀ ਨੂੰ ਦਾ ਕੋਈ ਅੰਤ ਨਹੀਂ, ਛੇ ਦੰਦ ਪਿਓਰ ਆ ਮੂੰਹ।
ਹੂੰ, ਕੱਦ ਫੁੱਲ ਆ, ਕੋਈ ਛੋਟੀ ਨਹੀਂ ਹਨਾ।
ਲੈ ਬਾਈ, ਬਰੀਡ ਤੇ ਕੱਦ ਦਾ ਤਾਂ ਕੋਈ ਅੰਤ ਹੀ ਨਹੀਂ। ਲੈ ਮੂੰਹ ਮਾ ਦਿਖਾ ਦੇ ਡਾਕਟਰ।
ਹੂੰ, ਬੱਚਾ ਕੀ ਆ ਮਗਰ ਸਿੰਘ?
ਮਗਰ ਦਾ ਬੱਚਾ ਬਈ ਯਾਰ, ਆਪਾਂ ਮਾਲਕਾਂ ਦੇ ਘਰੇ ਤੋਰਦਾ ਜਿੱਥੋਂ ਲਈ, ਇਹ ਨਹੀਂ ਗੱਲ।
ਬੱਚਾ ਬਾਈ, ਠੀਕ ਆ, ਫੇਸ ਦੇਖ। ਹੂੰ,
ਤੇ ਉਹ ਸਹੀ ਦਸ ਦਿਨ ਹੋਇਆ ਬਈ, ਆਪਣੇ ਇੱਥੇ ਨੇੜੇ ਲਈ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਫੁੱਲ ਬਰੀਡ ਆ ਬਾਈ, ਮੈਂ ਕਹਿੰਦਾ ਕਿਆ ਬਾਤਾਂ ਬਾਈ, ਨਹੀਂ ਰੀਸਾਂ।
ਲੈ ਲੈ ਬਰੀ
ਤੇ ਲੇਵਾ ਲੂਵਾ ਦੇਖੋ, ਨਾੜਾਂ ਦੇਖੋ, ਕਮਾਲ ਦੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਮੁੱਠੀ ਵਾਲਾ ਥਾਣਾ ਬਈ, ਬਰੀਡ ਇੰਨੀ ਆ ਗੱਲਾਂ ਹੀ ਛੱਡ ਦੇ।
ਤੇ ਦੁੱਧ ਵੀ ਬਾਈ ਨੇ ਬਹੁਤ, ਹਾਂ, ਬਹੁਤ ਚੰਗਾ ਤਿਆਰ ਕਰ।
ਲੰਮੀ ਲੰਮੀ ਤਾਂ ਵੱਡੀ ਬੁੱਢੀ ਦਾ ਕੋਈ ਅੰਤ ਨਹੀਂ ਬਾਈ।
ਹੂੰ, ਬਰੀਡ ਬਾਹਲੀ ਆ ਬੈਠ ਤੇ ਹਨਾ, ਬੱਚੇ ਬਹੁਤ ਚੰਗੇ ਪਾਊ ਯਾਰ।
ਹਾਂ, ਬਹੁਤ ਚੰਗੇ ਬਈ, ਬਹੁਤ ਵੱਡੀ ਵਹਿੜ ਆ।
ਹੂੰ, ਸਹੀ ਗੱਲ ਆ। ਲੈ ਤੋਰਾ ਦੇਖੋ, ਫਲੀ ਵੀ ਫੁੱਲ ਆ, ਉੱਤੋਂ ਪੱਧਰ ਪੁੱਧਰ ਫੁੱਲ ਆ ਬਾਈ, ਐ ਨੀ ਕੋਈ ਕਿਸੇ ਪਾਸੇ ਕੋਈ ਟੁੱਟਵੇਂ ਲੇਵੇ ਦੀ ਨੀ, ਲੇਵਾ ਵੀ ਫੀਟਿੰਗ ਆ।
ਲੈ ਨਾ ਨਾ ਫੀਡਿੰਗ ਵਾਲਾ ਬਈ, ਦੁੱਧ ਤੇਈ ਚੌਵੀ ਕਿਲੋ ਦੇ ਦੂ। ਹੁਣ ਦੁੱਧ ਤੇ ਬੈਠਨੇ ਆਉਣਾਗਾ, ਖੁੱਲਾ ਦੇ ਦੇਣਾ ਭਾ ਬਈ, ਮੁਫਤ ਦਾ ਹੋਈ ਜਮਾ।
ਹੂੰ, ਸਹੀ ਗੱਲ ਆ ਬਾਈ। ਠੀਕ ਆ,
ਜੇ ਚਾਰੇ ਥਾਂ ਹੁੰਦਾ ਡੂਢ ਲੱਖ ਦੀ ਵੱਛੀ ਸੀ।
ਸਹੀ ਗੱਲ ਆ ਹਨਾ ਭਰਾ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਬਸ ਚਾਲੀ ਹਜ਼ਾਰ ਰੁਪਏ ਲਵਾਂਗੇ ਵੀ, ਮੁੱਲ ਪੰਤਾਲੀ ਹਜ਼ਾਰ, ਪੰਜਾਹ, ਜਿੰਨਾ ਮਰਜ਼ੀ ਕਰਾ ਲਿਆ ਅਗਲਾ।
ਠੀਕ ਆ, ਚਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਸੋੜੀ ਹੋਣੀ ਆ ਬਈ ਚਾਲੀ ਜੇ ਦੁੱਧ ਜਿੰਨਾ ਕਹਿਦਾ ਲਾ ਭਾਵੇਂ ਚਾਰ ਆਏ ਚੋਲੇ, ਨਿਆਣਾ ਪਾ ਨਾ ਪਾ ਕੋਈ ਚੱਕਰ ਹੀ ਨਹੀਂ।
ਠੀਕ ਆ, ਲੈ ਜਿਵੇਂ ਮਰਜ਼ੀ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਬਾਈ ਕਹਿੰਦਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਥਣ ਲੇਵਾ ਕਮਾਲ ਆ, ਬਹੁਤ ਚੰਗੀ ਚਵਾਈ ਆ ਹਨਾ, ਮੋਟੀ ਮੋਟੀ ਚਵਾਈ ਵਾਲਾ, ਜਿਵੇਂ ਮਰਜ਼ੀ ਚਵਾਈ ਆ, ਕੋਈ ਚੱਕਰ ਨਹੀਂ, ਹਿੱਲਣਾ ਹੈ ਨਹੀਂ ਕਰਮਾਂ ਨੇ। ਲੇਵਾ ਬਾਹਲਾ ਕਮਾਲ ਦਾ, ਚਵਾਈ ਦੇਖੋ ਲੈ, ਕਿਆ ਬਾਤ ਆ, ਬਾਹਲਾ ਚੰਗਾ ਚਵਾਉਣਾ।
ਥਾਣ ਥੂਣ ਦਾ ਆਪਾਂ ਬੱਚਾ ਵੀ ਨਹੀਂ ਲਾਇਆ ਬਈ, ਥਾਣ ਥੂਣ ਦਾ ਬੜਾ ਚੰਗਾ ਛੱਡ ਦੇ ਪਵਾ ਕੇ, ਆਪਾਂ ਤਾਂ ਊਂ ਧਾਰਾਂ ਕੱਢਤੀਆਂ।
ਹੂੰ, ਸਹੀ ਗੱਲ ਆ ਬਾਈ।
ਲੈ ਆ ਮਗਰਲਾ ਥਾਣ ਦੇ ਲਾ ਬਈ, ਆ ਮੂਹਰਲਾ
ਤੇ ਪਛਾਣ ਤੋਂ ਲੇਵਾ ਦੇਖੋ ਕਮਾਲ ਆ, ਮਗਰਲੇ ਥਣ ਚੋਂ ਮੂਹਰਲੇ ਥਣ ਦੀ ਚਵਾਈ ਲੈ।
ਲੈ
ਹਾਂ, ਬਾਕੀ ਤਿੰਨਾਂ ਚੋਂ ਤਾਂ ਓਕੇ ਆ।
ਬਾਈ, ਗਾਰੰਟੀ ਉਹਦੇ ਚ ਵੀ ਆਉਂਦਾ ਦੁੱਧ, ਆਪਾਂ ਕਹਿ ਕੇ ਨਹੀਂ ਦਿੰਦੇ ਬਈ, ਤਿੰਨ ਥਾਣੇ ਕਹਿ ਕੇ ਦੇਣੇ ਹੈਗੇ।
ਹੂੰ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਕੱਦ, ਫੁੱਲ ਬਰੀਡ, ਠੰਡੀ ਸੀਲ ਪੂਰੀ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂ, ਕਿਸੇ ਨੇ ਨਹੀਂ ਦੇਣਾ ਬਈ ਭਾ ਇਹ। ਲੈ
ਹੂੰ, ਮੁੱਲ ਜਮਾ ਜਾਇਜ਼ ਆ, ਚਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਵੱਡੀ ਬੁੱਢੀ ਦੇ ਕਿੱਡੀ ਆ ਬਈ।
ਫੁੱਲ ਕੱਦ ਆ ਬਈ, ਛੋਟੀ ਨਹੀਂ ਹੈਗੀ ਕੋਈ।
ਹਾਂ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।